ਸਤਿ ਸ੍ਰੀ ਅਕਾਲ ਦੋਸਤੋ। ਸਾਡੀ ਅੱਜ ਦੀ ਕਹਾਣੀ ਬਹੁਤ ਹੀ ਛੋਟੀ ਜਿਹੀ ਹੈ, ਪਰ ਬਹੁਤ ਪਿਆਰੀ ਹੈ। ਇਹ ਕਹਾਣੀ ਹੈ ਇੱਕ ਬਹੁਤ ਹੀ ਗਰੀਬ ਵਿਅਕਤੀ ਦੀ। ਉਹ ਗਰੀਬ ਵਿਅਕਤੀ ਇੱਕ ਪਿੰਡ ਦੇ ਵਿੱਚ ਇੱਕ ਛੋਟੀ ਜਿਹੀ ਝੁੱਗੀ ਦੇ ਵਿੱਚ ਰਹਿੰਦਾ ਸੀ। ਉਹਦੇ ਨਾਲ ਉਹਦਾ ਦੋਸਤ ਸੀ ਉਹਦਾ ਊਂਠ। ਦੋਨੇ ਗੁਜ਼ਾਰਾ ਕਰਦੇ ਸੀ। ਗੁਜ਼ਾਰਾ ਉਹ ਕਰਦੇ ਸੀ, ਉਹਨਾਂ ਦੀ ਕੋ ਜਿਹੜੀ ਝੁੱਗੀ ਸੀ ਉਹਦੇ ਨੇੜੇ ਹੀ ਇੱਕ ਦਰਖਤ ਸੀ ਅੰਬ ਦਾ, ਤਾਂ ਉਹ ਦੋਨੇ ਉਹਦੇ 'ਤੇ ਹੀ ਨਿਰਭਰ ਸੀ। ਊਠ ਹੈ ਜਿਹੜਾ ਉਹ ਉਸ ਦਰਖਤ ਦੇ ਪੱਤੇ ਖਾ ਲੈਂਦਾ ਜਾਂ ਉਹਨੂੰ ਆਸੇ-ਪਾਸੇ ਕਿਤੇ ਲੈ ਜਾਂਦਾ ਉਹ ਗਰੀਬ ਵਿਅਕਤੀ, ਅਤੇ ਚਲੋ ਊਠ ਦਾ ਪੇਟ ਭਰ ਜਾਂਦਾ। ਤਾਂ ਜਦੋਂ ਅੰਬਾਂ ਦਾ ਮੌਸਮ ਆ ਜਾਂਦਾ, ਉਸ ਦਰਖਤ 'ਤੇ ਬਹੁਤ ਅੰਬ ਲੱਗਦੇ ਸੀ ਅਤੇ ਉਹ ਹੁੰਦੇ ਵੀ ਬਹੁਤ ਹੀ ਮਿੱਠੇ ਸੀ। ਤਾਂ ਉਹ ਵਿਅਕਤੀ ਉਹਨਾਂ ਅੰਬਾਂ ਨੂੰ ਤੋੜ ਕੇ ਬਾਜ਼ਾਰ ਦੇ ਵਿੱਚ ਵੇਚ ਆਉਂਦਾ ਅਤੇ ਚਲੋ ਉਹਦਾ ਗੁਜ਼ਾਰਾ ਜਿਹੜਾ ਉਹ ਚੱਲੀ ਜਾਂਦਾ ਸੀ। ਇੱਕ ਦਿਨ ਉਹਦੀ ਝੁੱਗੀ ਦੇ ਵਿੱਚ ਇੱਕ ਫ਼ਕੀਰ ਆਇਆ, ਤਾਂ ਉਹਨੇ ਆਪਦੇ ਅਨੁਸਾਰ ਜਿੰਨੇ ਕੁ ਉਹਦੇ ਕੋਲ ਸਾਧਨ ਸੀਗੇ, ਉਹਨੇ ਫ਼ਕੀਰ ਦੀ ਬੜੀ ਸੇਵਾ ਕੀਤੀ। ਫ਼ਕੀਰ ਬੜਾ ਖੁਸ਼ ਹੋਇਆ। ਤਾਂ ਉਹ ਕਾਫੀ ਦੇਰ ਤੱਕ ਬੈਠੇ ਗੱਲਾਂ ਬਾਤਾਂ ਕਰਦੇ ਰਹੇ। ਤਾਂ ਫ਼ਕੀਰ ਨੇ ਮਹਿਸੂਸ ਕਰ ਲਿਆ ਕਿ ਇਹ ਗਰੀਬ ਵਿਅਕਤੀ ਹੈ ਜਿਹੜਾ, ਇਹ ਬਹੁਤ ਇਮਾਨਦਾਰ ਹੈ, ਸੱਚਾ ਸੁੱਚਾ ਹੈ, ਇਹਦੇ ਦਿਮਾਗੀ ਸ਼ਕਤੀ ਹੈ ਜਿਹੜੀ ਉਹ ਵੀ ਕਾਫੀ ਜ਼ਿਆਦਾ ਹੈ, ਮਤਲਬ ਉਹ ਹੁਸ਼ਿਆਰ ਹੈ। ਤਾਂ ਸਵੇਰੇ ਜਿਹੜਾ ਗਰੀਬ ਵਿਅਕਤੀ ਸੀ ਉਹਨੇ ਜਾਣਾ ਸੀ ਕਿਤੇ ਆਸੇ-ਪਾਸੇ ਨੇੜੇ ਹੀ, ਤਾਂ ਉਹ ਛੇਤੀ ਨਿਕਲ ਗਿਆ ਫ਼ਕੀਰ ਤੋਂ ਵਿਦਾ ਲੈ ਕੇ। ਫ਼ਕੀਰ ਹੈ ਜਿਹੜਾ ਉਹਨੇ ਉਹਦੇ ਤੋਂ ਥੋੜ੍ਹੀ ਜਿਹੀ ਦੇਰ ਬਾਅਦ ਉਸ ਜਿਹੜੀ ਉਹਦੀ ਝੁੱਗੀ ਹੈ ਉਹਦੇ ਵਿੱਚੋਂ ਜਾਣਾ ਸੀ। ਤਾਂ ਜਦੋਂ ਗਰੀਬ ਵਿਅਕਤੀ ਵਾਪਸ ਆਇਆ ਤਾਂ ਉਹਨੇ ਦੇਖਿਆ ਕਿ ਉਹ ਅੰਬ ਦਾ ਦਰਖਤ ਹੈ ਜਿਹੜਾ ਉਹ ਕੱਟਿਆ ਹੋਇਆ। ਆਸੇ-ਪਾਸੇ ਜਦੋਂ ਉਹਨੇ ਪੁੱਛਿਆ ਤਾਂ ਉਹਨੂੰ ਪਤਾ ਲੱਗਿਆ ਕਿ ਫ਼ਕੀਰ ਜਾਣ ਲੱਗਿਆ ਉਹ ਅੰਬ ਦਾ ਦਰਖਤ ਕੱਟ ਗਿਆ। ਤਾਂ ਹੁਣ ਉਹ ਗਰੀਬ ਵਿਅਕਤੀ ਹੈ ਜਿਹੜਾ ਉਹ ਵਿਚਾਰਾ ਬਹੁਤ ਹੀ ਦੁਖੀ ਸੀ। ਉਹਨੇ ਸੋਚਿਆ ਕਿ ਇਹ ਕਿਹੋ ਜਿਹਾ ਫ਼ਕੀਰ ਸੀ, ਮੈਂ ਇਹਦੀ ਇੰਨੀ ਸੇਵਾ ਕੀਤੀ, ਅਸੀਂ ਇੰਨੀਆਂ ਗੱਲਾਂ ਕੀਤੀਆਂ, ਉਹ ਮੇਰੇ ਤੋਂ ਇੰਨਾ ਜ਼ਿਆਦਾ ਖੁਸ਼ ਸੀ। ਉਹਨੂੰ ਪਤਾ ਸੀ ਕਿ ਮੇਰੀ ਰੋਜ਼ੀ ਰੋਟੀ ਦਾ ਇਹੀ ਇੱਕ ਸਾਧਨ ਹੈ, ਇਹ ਦਰਖਤ ਹੀ, ਤਾਂ ਉਹ ਦਰਖਤ ਵੱਢ ਕੇ ਕਿਉਂ ਚਲਾ ਗਿਆ? ਤਾਂ ਉਹ ਬੱਚਿਓ ਬਹੁਤ ਹੀ ਜ਼ਿਆਦਾ ਪਰੇਸ਼ਾਨ ਹੋਇਆ। ਤਾਂ ਹੁਣ ਕੁਛ ਹੋ ਤਾਂ ਸਕਦਾ ਨਹੀਂ ਸੀ। ਉਹਦਾ ਸਾਥੀ ਸੀਗਾ ਜਿਹੜਾ ਊਠ, ਉਹਨੇ ਆਪਣੇ ਸਾਥੀ ਨੂੰ ਨਾਲ ਲਿਆ ਅਤੇ ਸੋਚਿਆ ਕਿ ਹੁਣ ਮੈਨੂੰ ਰੋਜ਼ਗਾਰ ਦਾ ਹੋਰ ਕੋਈ ਸਾਧਨ ਲੱਭਣਾ ਪੈਣਾ। ਤਾਂ ਉਹ ਨਾਲ ਦੇ ਸ਼ਹਿਰ ਚਲਾ ਗਿਆ। ਸ਼ਹਿਰ ਜਾ ਕੇ ਉਹਨੇ ਥੋੜ੍ਹੇ ਬਹੁਤ ਕੋਈ ਕੰਮਕਾਰ ਲੱਭਣ ਦੀ ਕੋਸ਼ਿਸ਼ ਕੀਤੀ। ਹੁਣ ਉਹ ਹੁਸ਼ਿਆਰ ਤਾਂ ਸੀ ਅਤੇ ਉਹਦੇ ਕੋਲ ਊਠ ਵੀ ਸੀ, ਤਾਂ ਉਹਦਾ ਕੰਮ ਹੈ ਜਿਹੜਾ ਉਹ ਚੱਲ ਪਿਆ।
ਪਹਿਲਾਂ ਥੋੜ੍ਹਾ ਜਿਹਾ ਠੀਕ ਠਾਕ ਸੀ, ਉਸ ਤੋਂ ਬਾਅਦ ਉਹ ਬਹੁਤ ਵੱਡਾ ਵਪਾਰੀ ਬਣ ਗਿਆ। ਤਾਂ ਉਹ ਫਿਰ ਵਾਪਸ ਆਪਦੀ ਝੁੱਗੀ 'ਚ ਹੀ ਆ ਗਿਆ। ਜਦੋਂ ਵਪਾਰੀ ਬਣ ਗਿਆ ਤਾਂ ਉਹਨੇ ਆਪਦੀ ਝੁੱਗੀ ਦੀ ਥਾਂ 'ਤੇ ਆਪਦਾ ਪੱਕਾ ਮਕਾਨ ਬਣਾ ਲਿਆ। ਬੜਾ ਸੋਹਣਾ ਮਕਾਨ ਸੀ ਉਹਦਾ। ਹੁਣ ਉਹਦੇ ਠਾਠ ਹੈ ਜਿਹੜੇ ਉਹ ਬੜੇ ਵਧੀਆ ਸੀ। ਪਿੰਡ ਦੇ ਵਿੱਚ ਉਹਦਾ ਗੁਜ਼ਾਰਾ ਕਿਉਂਕਿ ਬਹੁਤ ਅਮੀਰ ਲੋਕਾਂ 'ਚ ਹੋਣ ਲੱਗ ਪਿਆ ਸੀ ਅਤੇ ਉਹ ਖੁਸ਼ ਵੀ ਬਹੁਤ ਸੀ। ਤਾਂ ਬਹੁਤ ਸਾਲ ਹੈ ਜਿਹੜੇ ਉਹ ਲੰਘ ਗਏ। ਉਸ ਤੋਂ ਬਾਅਦ ਉਹ ਫ਼ਕੀਰ ਫਿਰ ਦੁਬਾਰਾ ਆਇਆ। ਤਾਂ ਹੁਣ ਉਹ ਗਰੀਬ ਵਿਅਕਤੀ ਸੀ ਜਿਹੜਾ ਹੁਣ ਅਮੀਰ ਬਣ ਗਿਆ ਸੀ, ਉਹਨੂੰ ਤਾਂ ਉਸ ਫ਼ਕੀਰ 'ਤੇ ਬੜਾ ਹੀ ਗੁੱਸਾ ਆਇਆ। ਉਹਨੇ ਉਹਨੂੰ ਕਿਹਾ, ਮੈਂ ਤੇਰੀ ਇੰਨੀ ਸੇਵਾ ਕੀਤੀ ਸੀ, ਤੂੰ ਜਾਣ ਲੱਗਿਆ ਉਹ ਅੰਬ ਦਾ ਦਰਖਤ ਹੀ ਕੱਟ ਕੇ ਚਲਾ ਗਿਆ। ਤੈਨੂੰ ਪਤਾ ਮੈਂ ਕਿੰਨਾ ਔਖਾ ਹੋਇਆ, ਕਿੱਥੇ ਕਿੱਥੇ ਮੈਂ ਭਟਕਦਾ ਰਿਹਾ, ਫਿਰ ਕਿਤੇ ਜਾ ਕੇ ਮੈਨੂੰ ਰੁਜ਼ਗਾਰ ਮਿਲਿਆ ਅਤੇ ਅੱਜ ਦੇਖ ਮੈਂ ਕਿੰਨਾ ਵੱਡਾ ਆਦਮੀ ਹੈ ਜਿਹੜਾ ਉਹ ਬਣ ਗਿਆ। ਤੇ ਇਹ ਸੁਣ ਕੇ ਫ਼ਕੀਰ ਹੈ ਜਿਹੜਾ ਉਹ ਹੱਸਿਆ। ਤਾਂ ਉਹਨੇ ਹੱਸ ਕੇ ਕਿਹਾ ਕਿ ਮੈਨੂੰ ਤੇਰੇ ਨਾਲ ਗੱਲਬਾਤ ਕਰਕੇ ਤੇਰੀ ਕਾਬਲੀਅਤ ਦਾ ਪਤਾ ਲੱਗ ਗਿਆ ਸੀ। ਮੈਨੂੰ ਪਤਾ ਸੀ ਕਿ ਤੂੰ ਬਹੁਤ ਕੁਝ ਕਰ ਸਕਦਾ ਹੈ, ਪਰ ਇਹ ਅੰਬ ਦਾ ਦਰਖਤ ਹੈ ਜਿਹੜਾ, ਇਹ ਤੈਨੂੰ ਇੱਥੋਂ ਨਿਕਲਣ ਹੀ ਨਹੀਂ ਸੀ ਦਿੰਦਾ। ਤੇਰੀਆਂ ਬਹੁਤੀਆਂ ਲੋੜਾਂ ਨਹੀਂ ਸੀ, ਇਕੱਲਾ ਤੂੰ ਸੀ, ਬਸ ਤੂੰ ਇਹਦੇ 'ਤੇ ਨਿਰਭਰ ਸੀ ਅਤੇ ਇੱਥੇ ਹੀ ਜ਼ਿੰਦਗੀ ਜਿਉਈ ਜਾਂਦਾ ਸੀ। ਮੈਂ ਚਾਹੁੰਦਾ ਸੀ ਕਿ ਤੂੰ ਆਪਦੀ ਕਾਬਲੀਅਤ ਦੇ ਸਿਰ 'ਤੇ ਬਹੁਤ ਵਧੀਆ ਜ਼ਿੰਦਗੀ ਜਿਉਵੇਂ, ਇਸ ਲਈ ਮੈਂ ਇਹ ਦਰਖਤ ਕੱਟ ਗਿਆ ਸੀ। ਤੇਰੀ ਲੋੜ ਬਣ ਗਈ ਸੀ, ਤੈਨੂੰ ਗੁਜ਼ਾਰਾ ਹੈ ਜਿਹੜਾ ਉਹ ਕਰਨਾ ਪੈਣਾ ਸੀ, ਤੂੰ ਇੱਥੋਂ ਜਾਣਾ ਸੀ, ਤਾਂ ਤੂੰ ਰੋਜ਼ਗਾਰ ਲੱਭਣ ਦੇ ਲਈ ਇੱਥੋਂ ਨਿਕਲਿਆ ਤੇ ਦੇਖ ਤੂੰ ਕਿੱਥੇ ਪਹੁੰਚ ਗਿਆ। ਤਾਂ ਹੁਣ ਜਿਹੜਾ ਉਹ ਹੁਣ ਅਮੀਰ ਵਿਅਕਤੀ ਸੀ, ਕਿਸੇ ਵੇਲੇ ਬਹੁਤ ਗਰੀਬ ਸੀ, ਉਹਨੇ ਫ਼ਕੀਰ ਦਾ ਬਹੁਤ ਬਹੁਤ ਧੰਨਵਾਦ ਕੀਤਾ ਤੇ ਦੋਨੇ ਫਿਰ ਉਸੇ ਤਰ੍ਹਾਂ ਉਹਨਾਂ ਨੇ ਇੱਕ ਰਾਤ ਹੈ ਜਿਹੜੀ ਉਹਦੇ ਮਹਿਲ ਦੇ ਵਿੱਚ ਗੁਜ਼ਾਰੀ। ਉਹ ਝੁੱਗੀ ਹੁਣ ਮਹਿਲ ਬਣ ਗਈ ਸੀ। ਤਾਂ ਇਹ ਹੈ ਕਿ ਜਦੋਂ ਵੀ ਜ਼ਿੰਦਗੀ ਦੇ ਵਿੱਚ ਕੋਈ ਇੱਕ ਰਸਤਾ ਬੰਦ ਹੁੰਦਾ ਤਾਂ ਅਸੀਂ ਬੜੇ ਹੀ ਪਰੇਸ਼ਾਨ ਹੋ ਜਾਂਦੇ ਹਾਂ। ਸਾਨੂੰ ਲੱਗਦਾ ਹੈ ਕਿ ਜ਼ਿੰਦਗੀ ਤਾਂ ਬਸ ਹੁਣ ਖਤਮ ਹੀ ਹੋ ਗਈ, ਹੁਣ ਤਾਂ ਅਸੀਂ ਜਿਉ ਹੀ ਨਹੀਂ ਸਕਦੇ। ਪਰ ਅਸਲ ਦੇ ਵਿੱਚ ਪਰਮਾਤਮਾ ਨੇ ਜੇ ਉਹ ਦਰਵਾਜ਼ਾ ਬੰਦ ਕੀਤਾ ਹੁੰਦਾ ਤਾਂ ਉਹਦੇ ਨਾਲੋਂ ਕਿਤੇ ਜ਼ਿਆਦਾ ਸੋਹਣਾ ਕੋਈ ਦਰਵਾਜ਼ਾ ਸਾਡੇ ਲਈ ਖੋਲ੍ਹਿਆ ਹੁੰਦਾ। ਸਾਨੂੰ ਬਸ ਥੋੜ੍ਹੀ ਜਿਹੀ ਸਹਿਣਸ਼ੀਲਤਾ ਰੱਖਣ ਦੀ ਲੋੜ ਹੁੰਦੀ ਹੈ, ਤਾਂ ਸਾਨੂੰ ਰਾਹ ਜੇ ਇੱਕ ਵਾਰ ਮਿਲ ਜੇ ਤਾਂ ਅਸੀਂ ਬੜੀ ਵਧੀਆ ਮੰਜ਼ਿਲ 'ਤੇ ਪਹੁੰਚ ਸਕਦੇ ਹਾਂ। ਬਸ ਥੋੜ੍ਹਾ ਜਿਹਾ ਧੀਰਜ ਰੱਖਣ ਦੀ ਲੋੜ ਹੁੰਦੀ। Thank you.